ਸਥਾਨਕ ਇਲਾਕੇ ਵਿੱਚ ਬੀਤੇ ਕੱਲ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਭੰਗ ਹੋਣ ਦਾ ਮਾਮਲਾ ਅਜੇ ਸੁਲਗ ਹੀ ਰਿਹਾ ਸੀ ਕਿ ਅੱਜ ਪਿੰਡ ਬੰਬ ਵਿੱਚ ਗੁਟਕਾ ਸਾਹਿਬ ਦੀ ਬੇਅਦਬੀ ਦਾ ਇੱਕ ਨਵਾਂ ਮਾਮਲਾ ਹੋਰ ਸਾਹਮਣੇ ਆ ਗਿਆ। ਬੇਅਦਬੀ ਦੇ ਇਸ ਮਾਮਲੇ ਵਿੱਚ ਇੱਕੋ ਪਰਿਵਾਰ ਦੇ ਕਥਿਤ ਤਿੰਨ ਦੋਸ਼ੀਆਂ ਵੱਲੋਂ ਪਹਿਲਾਂ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਤੇ ਫਿਰ ਉਸ ਨੂੰ ਅਗਨ ਭੇਂਟ ਕਰਕੇ ਜਲ ਪ੍ਰਵਾਹ ਕਰ ਦਿੱਤਾ ਗਿਆ। ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਟਹਿਲ ਸਿੰਘ ਵੱਲੋਂ ਗੁਟਕਾ ਸਾਹਿਬ ਦੇ ਅੰਗ ਦੀ ਬੇਅਦਬੀ ਕਰਕੇ ਘਰ ਦੀ ਛੱਤ ਉੱਪਰ ਸੁੱਟ ਦਿੱਤੇ ਸੀ। ਇਸ ਬਾਰੇ ਪਿੰਡ ਵਾਸੀਆਂ ਨੂੰ ਪਤਾ ਚੱਲ ਗਿਆ ਸੀ, ਜਿਸ ਤੋਂ ਬਾਅਦ ਉਸਨੇ ਆਪਣੀ ਭਰਜਾਈ ਅਮਰਜੀਤ ਕੌਰ ਅਤੇ ਭਤੀਜਾ ਸਰਬਜੀਤ ਸਿੰਘ ਨਾਲ ਮਿਲ ਕੇ ਗੁਟਕਾ ਸਾਹਿਬ ਦੇ ਅੰਗ ਨੂੰ ਅਗਨੀ ਭੇਂਟ ਕਰ ਦਿੱਤਾ। ਅਗਨੀ ਭੇਂਟ ਕਰਕੇ ਨੀਲੋ ਨਹਿਰ ਵਿੱਚ ਜਲ ਪ੍ਰਵਾਹ ਕਰ ਦਿੱਤਾ। ਡੀਐਸਪੀ ਸਮਰਾਲਾ ਤਰਲੋਚਨ ਸਿੰਘ ਅਤੇ ਥਾਣਾ ਮੁਖੀ ਰਾਓ ਰਵਿੰਦਰ ਸਿੰਘ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਗਿਆ ਕਿ ਪਿੰਡ ਬੰਬ ਦੇ ਟਹਿਲ ਸਿੰਘ ਪੁੱਤਰ ਠਾਕੁਰ ਸਿੰਘ, ਸਰਬਜੀਤ ਸਿੰਘ ਪੁੱਤਰ ਦਰਸ਼ਨ ਸਿੰਘ, ਅਮਰਜੀਤ ਕੌਰ ਪਤਨੀ ਦਰਸ਼ਨ ਸਿੰਘ ਨੂੰ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਹਰਪ੍ਰੀਤ ਸਿੰਘ ਵਾਸੀ ਕੁੱਲੇਵਾਲ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਸ ਮੌਕੇ ਮਨਦੀਪ ਸਿੰਘ ਕੁੱਬੇ ਸਮੇਤ ਹੋਰ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਕਥਿਤ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ।
ਇਹ ਜੀ ਬੰਬਾ ਪਿੰਡ ਦੀ ਘਟਨਾ ਹੈ ਜੀ। ਮਤਲਬ ਸਵੇਰ ਫੋਨ ਆਇਆ ਸੀਗਾ ਜੀ ਮੈਨੂੰ ਵੀ ਬੰਬਾ ਪਿੰਡ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ ਆ, ਤੇ ਜਦੋਂ ਉੱਥੇ ਗਏ ਆ, ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਸੀਗਾ। ਤੋਂ ਛਾਣਬੀਣ ਕਰਕੇ ਜਦ ਪਤਾ ਲੱਗਿਆ, ਪੰਜ ਗੁਟਕਾ ਸਾਹਿਬ ਤਾਂ ਉਹਨਾਂ ਨੇ ਕਹਿੰਦੇ ਟੋਟਲ ਅਗਨ ਭੇਟ ਕਰੇ ਦਿੱਤੇ ਸੀਗੇ। ਜਿਹੜੇ ਹੁਣ ਗੁਟਕਾ ਸਾਹਿਬ ਅਸੀਂ ਬਰਾਮਦ ਕੀਤੇ ਨੇ, ਉਹ ਅੰਗ ਵੀ ਫਟੇ ਹੋਏ ਨੇ ਜੀ, ਠੀਕ ਆ। ਗੁਟਕਾ ਸਾਹਿਬ ਦੀ ਵੀ ਹਾਲਤ ਉਹਨਾਂ ਨੇ ਬਹੁਤ ਮਾੜੀ ਕੀਤੀ ਹੋਈ ਆ। ਪਰ ਇਹਦੇ ਵਿੱਚ ਜਿਹੜੀਆਂ ਹੁਣ ਆਪਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਕੁਤਾਹੀਆਂ ਹੋਈਆਂ ਹੋਈਆਂ ਨੇ, ਤਾਂ ਜਿਵੇਂ ਹੁਣ ਆਪਾਂ ਕਹੀਏ ਵੀ ਜਿਵੇਂ ਆਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਹਨਾ, ਜਿਹੜੀਆਂ ਇਹ ਕੰਮਾਂ ਨੂੰ ਆਪਾਂ ਕਹਿੰਦੇ ਆ ਵੀ ਮੂਹਰੇ ਸਰਮਾਏਦਾਰ ਬਣ ਜਾਂਦੇ ਨੇ, ਵੀ ਅਸੀਂ ਉਹਨਾਂ ਨੂੰ ਵੀ ਤਾੜਨਾ ਇਹੀ ਕਰਾਂਗੇ ਵੀ ਜੇ ਕੱਲ੍ਹ ਨੂੰ ਕਿਸੇ ਵੀ ਪਿੰਡ ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਆ, ਤਾਂ ਕਮੇਟੀ ਤੇ ਪਾਠੀ ਸਿੰਘ ਤੇ ਪਿੰਡ ਦੇ ਸਰਪੰਚ ਨੂੰ ਇਹ ਚੀਜ਼ ਦੇ ਵਿੱਚ ਅਸੀਂ ਇਨਵੋਲਵ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ। ਮੌਕੇ ਤੇ ਸਾਡੇ ਹੱਥ ਕੋਈ ਲੱਗ ਗਿਆ ਤੇ ਅਸੀਂ ਝਟਕ ਵੀ ਦੇਵਾਂਗੇ।
ਇਹ ਘਟਨਾ ਜੀ ਪਿੰਡ ਬੰਬਾ, ਥਾਣੇ ਸਮਰਾਲੇ 'ਚ ਪੈਂਦਾ ਵਾ। ਉੱਥੇ ਇੱਕ ਦੁਸ਼ਟ ਵੱਲੋਂ ਪੋਥੀ ਸਾਹਿਬ ਦੇ ਅੰਗ ਖੰਡਿਤ ਕਰਕੇ ਪਹਿਲਾਂ ਤਾਂ ਕਿਸੇ ਦੇ ਕੋਠੇ ਤੇ ਸਿੱਟੇ ਗਏ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਤੂੰ ਤੂੰ ਮੈਂ ਮੈਂ ਹੋਈ, ਉੱਥੋਂ ਫਿਰ ਉਹਨਾਂ ਨੇ ਅੰਗ ਚੁਕਾ ਕੇ ਤੇ ਇਸ ਬੰਦੇ ਨੂੰ ਫੜਾਏ ਵੀ ਤੁਸੀਂ ਇਹ ਕੰਮ ਸਾਡੇ ਜਾਂ ਫਸਾਉਣ ਲਈ ਕੀਤਾ ਜਾਂ ਅੱਜ ਕੱਲ੍ਹ ਡੇਰਾ ਬਾਬਾ ਚੱਲਦਾ, ਤੰਤਰਾਂ ਮੰਤਰਾਂ ਦਾ ਸਿਸਟਮ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਬਣਿਆ ਪਿਆ ਸਿੱਖ ਪੰਥ ਦੇ ਲਈ। ਤੇ ਹੁਣ ਇਹ ਤਾਂ ਬਾਅਦ ਦੇ ਵਿੱਚ ਤਫਤੀਸ਼ ਤੋਂ ਬਾਅਦ ਪਤਾ ਲੱਗੂ ਵੀ ਉਹਨੇ ਕਿਸ ਮਨਸਾ ਦੇ ਨਾਲ ਕੀਤਾ ਵਾ। ਤੇ ਬਾਅਦ ਦੇ ਵਿੱਚ ਉਹ ਅੰਗਾਂ ਨੂੰ ਅਗਨ ਭੇਟ ਕਰਕੇ ਉਹਦੇ ਪਰਿਵਾਰ ਨੇ ਚੋਰੀ ਤੇ ਨਹਿਰ ਤੇ ਜਲ ਪ੍ਰਵਾਹ ਕਰਤਾ ਤੇ ਹੁਣ ਉਹ ਫੜਿਆ ਗਿਆ ਵਾ। ਤੇ ਜਿਹੜੀਆਂ ਹੋਰ ਪੋਥੀ ਸਾਹਿਬ ਪਈਆਂ ਸੀਗੀਆਂ, ਵਿੱਚੋਂ ਕਈਆਂ ਦੇ ਕੁਝ ਪੈਨ ਨਾਲ ਦੱਸਦੇ ਆ ਵੀ ਮਾਰਕ ਕੀਤੇ ਹੋਏ ਸੀਗੇ ਅੰਗ ਤੇ ਕੁਝ ਖੰਡਿਤ ਕੀਤੇ ਹੋਏ ਨੇ, ਉਹ ਪੋਥੀ ਸਾਹਿਬ ਬਰਾਮਦ ਹੋ ਗਏ ਨੇ।
ਬਾਬਾ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਕੱਲ ਵੀ ਬੇਅਦਬੀ ਦੀ ਘਟਨਾ ਜਿਹੜੀ ਹੋਣ ਤੋਂ ਬਚਿਆ ਹੋ ਗਿਆ ਤੇ ਲਗਾਤਾਰ ਹੋ ਰਹੀਆਂ ਨੇ ਤੇ ਚੋਣਾਂ ਦਾ ਜਿਹੜਾ ਪ੍ਰਚਾਰ ਆ ਉਹ ਵੀ ਸਿਖਰਾਂ ਤੇ ਆ।
ਦੇਖੋ ਜੀ, ਬਹੁਤ ਜੇ ਆਪਾਂ ਡੂੰਘਾਈ ਦੇ ਵਿੱਚ ਜਾਵਾਂਗੇ, ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਸਮੇਂ ਤੋਂ, ਬਹੁਤ ਸਾਲਾਂ ਤੋਂ ਗੰਭੀਰ ਬਣੇ ਪਏ ਨੇ ਤੇ ਸਿੱਖਾਂ ਦੇ ਨਾਲ, ਕਿਉਂਕਿ ਹੋਰ ਦੇਖੋ ਮੈਂ ਆਈ ਨਹੀਂ ਕਹਿੰਦਾ ਹੈਗਾ ਵੀ ਕਿਸੇ ਵੀ ਹੋਰ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਵੇ, ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਵੀ ਬੇਅਦਬੀ ਕਰੇ, ਸਾਨੂੰ ਬਹੁਤ ਹੀ ਜ਼ਿਆਦਾ ਉਸ ਚੀਜ਼ ਦਾ ਵੀ ਦੁੱਖ ਆ, ਅਸੀਂ ਉਹਦੇ ਲਈ ਵੀ ਹਾਅ ਦਾ ਨਾਅਰਾ ਬਿਲਕੁਲ ਜ਼ਰੂਰ ਮਾਰਾਂਗੇ। ਤੇ ਪਰ ਇਹ ਸਿੱਖਾਂ ਦੇ ਨਾਲ ਹੀ ਕਿਉਂ ਵਾਪਰ ਰਿਹਾ ਇਹ? ਦੇਖੋ, ਸਾਜ਼ਿਸ਼ਾਂ ਵੀ ਹੁੰਦੀਆਂ ਨੇ ਤੇ ਸਾਡੇ ਮਾੜੇ ਕਰਮ ਅਤੇ ਰੰਜਿਸ਼ਾਂ ਇੱਕ ਦੂਜੇ ਨੂੰ ਫਸਾਉਣ ਦੇ ਲਈ ਵੀ ਅਸੀਂ ਗੁਰੂ ਪਾਤਸ਼ਾਹ ਜੀ ਦੀਆਂ ਬਾਣੀ ਨੂੰ ਜਰੀਆ ਬਣਾ ਕੇ ਬਹੁਤ ਜਗ੍ਹਾ ਤੇ ਘਟਨਾਵਾਂ ਇਸ ਤਰੀਕੇ ਦੀਆਂ ਵੀ ਵਾਪਰ ਚੁੱਕੀਆਂ ਨੇ ਜਿੱਥੇ ਕਿਸੇ ਨੂੰ ਫਸਾਉਣ ਦੇ ਲਈ ਵੀ ਇਦਾਂ ਦੇ ਕੰਮ ਹੋਏ ਨੇ। ਤੇ ਜਿਹੜੀਆਂ ਸਾਜ਼ਿਸ਼ਾਂ ਨੇ ਇਹ ਡੂੰਘੀਆਂ ਹੀ ਨੇ। ਤੇ ਇਹਦੇ ਵਿੱਚ ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਵੀ ਜਿੰਨੀਆਂ ਵੀ ਚੀਜ਼ਾਂ ਆਉਂਦੀਆਂ ਨੇ 100 ਤੋਂ 100% ਇਹ ਉਹਨਾਂ ਨੂੰ ਮੈਂਟਲ ਕਰਾਰ ਦੇ ਦਿੱਤਾ ਜਾਂਦਾ। ਤੇ ਇਹ ਇੱਕ ਦੇਖੋ ਪ੍ਰਸ਼ਾਸਨ ਵੀ ਕਈ ਵਾਰ ਆਪਣਾ ਪੱਲਾ ਝਾੜਦਾ ਵੀ ਛੇਤੀ ਤੋਂ ਛੇਤੀ ਗੱਲ ਨਿਬੇੜੀਏ ਮੈਂਟਲ ਕਹਿ ਕੇ, ਹਨਾ। ਤੇ ਪਿੰਡ ਦੇ ਵੀ ਜਿਹੜੇ ਹੁੰਦੇ ਨੇ ਵੀ ਸਾਡੇ ਪਿੰਡ ਦੀ ਬਦਨਾਮੀ ਨਾ ਹੋਵੇ ਜਾਂ ਗੁਰੂ ਪਾਤਸ਼ਾਹ ਜੀ ਦੇ ਨਾਲ ਉਸ ਤਰੀਕੇ ਦਾ ਪਿਆਰ ਨਹੀਂ ਰੱਖਦੇ, ਤੇ ਉਹ ਵੀ ਕਹਿੰਦੇ ਨੇ ਹਾਂਜੀ ਹਾਂਜੀ ਇਹ ਮੈਂਟਲ ਸੀ। ਪਰ ਕੁਛ ਕੁ ਕੇਸ ਤਾਂ ਅਸੀਂ ਮੰਨ ਸਕਦੇ ਹਾਂ, ਪਰ ਸਾਰੇ ਨਹੀਂ ਹੁੰਦੇ ਹੈਗੇ। ਤੇ ਇਹ ਬਹੁਤ ਹੀ ਜ਼ਿਆਦਾ ਅਤਿ ਨਿੰਦਣਯੋਗ ਜਿਹੜੀਆਂ ਚੀਜ਼ਾਂ ਸਾਡੇ ਨਾਲ ਹੋ ਰਹੀਆਂ ਨੇ ਤੇ ਇਹਦੇ ਲਈ ਸਾਨੂੰ ਵੀ ਸੁਚੇਤ ਹੋਣਾ ਪਊਗਾ।
ਇਹ ਬੰਬੇ ਪਿੰਡ ਹੈ, ਥਾਣੇ ਸਮਰਾਲੇ ਦੇ ਵਿੱਚ ਪੈਂਦਾ। ਅੱਜ ਸਵੇਰੇ ਹੀ ਜਿਹੜਾ 7:30 ਵਜੇ ਸਾਡੇ ਧਿਆਨ ਦੇ ਵਿੱਚ ਸਤਿਕਾਰ ਕਮੇਟੀ ਵਾਲੇ ਜਿਹੜੇ ਵੀਰ ਨੇ ਸਾਡੇ, ਇਹਨਾਂ ਨੇ ਲਿਆਂਦਾ ਸੀ। ਇਹਦੇ ਮਾਮਲੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਇਮੀਡੀਏਟਲੀ ਐਸਐਚਓ ਸਾਹਿਬ ਤੇ ਮੌਕੇ ਤੇ ਪਹੁੰਚ ਗਏ ਆ। ਮੌਕੇ ਤੇ ਪਹੁੰਚ ਗਿਆ, ਇਹ ਟਹਿਲ ਸਿੰਘ ਨਾਂ ਦਾ ਵਿਅਕਤੀ ਸੀ ਜਿਹਦਾ ਉਮਰ 75 ਸਾਲ ਪਲੱਸ ਹੀ ਸੀ। ਉਸ ਨੇ ਜਿਹੜੇ ਗੁਟਕਾ ਸਾਹਿਬ ਦੇ ਅੰਗ ਸੀ ਉਹਨਾਂ ਦੀ ਨਰਾਦਰੀ ਕਰਕੇ ਪਾੜ ਕੇ ਆਪਣੀ ਛੱਤ ਦੇ ਉੱਤੇ ਸਿੱਟ ਦਿੱਤੇ ਸੀ। ਉਸ ਛੱਤ ਤੋਂ ਸਿੱਟਣ ਤੋਂ ਬਾਅਦ ਜਦੋਂ ਪਿੰਡ 'ਚ ਪਤਾ ਲੱਗਿਆ, ਫਿਰ ਉਹਨਾਂ ਨੇ ਉਹਦੇ ਨਾਲ ਉਹਦੀ ਭਰਜਾਈ ਸੀ ਤੇ ਨਾਲ ਉਹਦਾ ਅਮਰਜੀਤ ਕੌਰ ਤੇ ਉਹਦਾ ਭਤੀਜਾ ਸੀ ਸਰਬਜੀਤ ਸਿੰਘ, ਇਹਨਾਂ ਨੇ ਇਕੱਠਿਆਂ ਨੇ ਮਿਲ ਕੇ ਅਗਨੀ ਭੇਟ ਕਰਕੇ ਉਹ ਨੀਲੋਂ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦਿੱਤੇ ਸੀ। ਇਸ ਦੇ ਰਿਗਾਰਡਿੰਗ ਅੱਜ ਅਸੀਂ ਤਿੰਨਾਂ ਬੰਦਿਆਂ ਦੇ ਖਿਲਾਫ, ਬਜ਼ੁਰਗ ਜਿਹਨਾਂ ਟਹਿਲ ਸਿੰਘ ਨੇ ਬੇਅਦਬੀ ਕੀਤੀ ਹੈ ਤੇ ਜਿਨ੍ਹਾਂ ਨੇ ਨਾਲ ਉਹਦਾ ਅਗਨੀ ਭੇਟ ਕਰਨ ਲਈ ਸਾਥ ਦਿੱਤਾ, ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ 295 ਏ ਤੇ 201 ਦਾ।
ਤੇ ਤਿੰਨਾਂ ਬੰਦਿਆਂ ਨੂੰ ਅਸੀਂ ਜਿਹੜਾ ਰਾਉਂਡ ਅਪ ਵੀ ਕਰ ਲਿਆ ਹੈ।
ਸਰ, ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕੀ ਕਾਰਨ ਕੀ ਸੀ ਇਹਦਾ?
ਕਾਰਨ ਕੀ ਬਣਿਆ ਸੀਗਾ ਉਹਨਾਂ ਦਾ?
ਕਾਰਨ ਹਜੇ ਤਾਂ ਅਰੈਸਟ ਕੀਤਾ ਹੈ, ਤਫਤੀਸ਼ ਦਾ ਪਾਰਟ ਹੈ, ਇਹਦਾ ਰਿਮਾਂਡ ਲਵਾਂਗੇ, ਉਹ ਤੋਂ ਬਾਅਦ ਕਾਰਨ ਬਿਲਕੁਲ ਕਲੀਅਰ ਹੋ ਜਾਊਗਾ। ਇਸ ਤੋਂ ਬਿਨਾਂ ਮੈਂ ਤੁਹਾਡੇ ਜਰੀਏ ਆਪਣੇ ਸਾਰੇ ਇਲਾਕੇ ਦੇ ਵਿੱਚ ਜਾਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਜਿਹੜੀਆਂ ਕਮੇਟੀਆਂ ਉਹ ਸੁਚੇਤ ਰਹਿ ਕੇ ਗੁਰੂ ਘਰ ਦੀ ਡਿਊਟੀ ਕਰਨ, ਗੁਰੂ ਘਰ ਦੀ ਰਾਖੀ ਕਰਨ। ਜੇਕਰ ਅਜਿਹੇ ਮਾਮਲੇ ਵਿੱਚ ਕਿਸੇ ਕਮੇਟੀ ਦੀ ਲਾਪਰਵਾਹੀ ਆਊਗੀ ਤਾਂ ਕਮੇਟੀ ਦੇ ਖਿਲਾਫ ਵੀ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ।